ਰਾਤ ਫਿਰ ਕਿਹੜੀ ਜਿੱਤ ਗਈ?
ਬਈ ਮੁੰਬਈ।
ਮੁੰਬਈ।
ਹਾਂ।
ਤੇ ਹੁਣ ਆਪਣਾ ਮੈਚ ਕਿਹਦੇ ਨਾਲ ਹੋਊਗਾ?
ਆਪਣਾ ਹੋਊਗਾ ਮੁੰਬਈ ਨਾਲ।
ਤੇ ਕੀ ਲੱਗਦਾ, ਮੁੰਬਈ ਜਿੱਤੂਗੀ ਪੰਜਾਬ?
ਪੰਜਾਬ ਹੀ ਆਪਣੀ ਤਾਂ।
ਪੰਜਾਬ ਜਿੱਤੂਗੀ?
ਸਪੋਰਟ ਆਪਣੀ ਪੰਜਾਬ ਨੂੰ ਹੀ ਹੈ।
ਪੁਰਾਣਾ ਕਬੱਡੀ ਖਿਡਾਰੀ ਹੈ ਬਹੁਤ ਤਕੜਾ, ਸਾਡੇ ਲੰਬੀ ਹਲਕੇ 'ਚ ਪੁੱਛੋ ਟੇਕ ਖਵਾਉਂਦਾ ਕੇਕ ਨਹੀਂ।
ਪਿੰਡ ਸਹਿਣੇ ਤੋਂ ਮੁੰਡਾ ਸੰਦੀਪ ਆ, ਉਸਦਾ ਮੋਬਾਈਲ ਡਿੱਗ ਪਿਆ ਹੈ।
ਛੱਪੜਾਂ ਦਾ ਪਾਣੀ ਸੁਕਾ ਰਹੇ ਹਾਂ।
ਹਾਂ, ਨਹੀਂ ਬਹੁਤ ਜ਼ਰੂਰੀ ਹੈ ਜੀ, ਬਿਮਾਰੀਆਂ ਦਾ ਘਰ ਹੈ, ਮੱਛਰ ਬਹੁਤ ਹੁੰਦਾ ਹੈ।
ਹਾਂਜੀ।
ਹਾਂ, ਹਵਾ ਚੱਲ ਪਈ, ਰੇਤਾ ਉੱਡ ਰਿਹਾ ਤੇ ਬੱਦਲਵਾਈ ਵੀ ਹੋ ਰਹੀ ਹੈ, ਤੁਹਾਡੇ ਸਾਹਮਣੇ ਹੈ। ਦਿਓ ਵਿਦਿਆ ਦਿਓ ਪਿਆਰ, ਧੀਆਂ ਨਾਲ ਹੈ ਸੰਸਾਰ। ਵਾਕਈ ਸਹੀ ਗੱਲ ਹੈ ਜੀ। ਆਹ ਹੈ ਖੂਹ, ਜੇ ਇਹਨੂੰ ਮਤਲਬ ਸੰਭਾਲਿਆ ਜਾਵੇ ਤਾਂ ਬਹੁਤ ਵਧੀਆ ਯਾਦਗਾਰੀ ਚੀਜ਼ ਹੈ ਇਹ। ਕਿਹਨੇ ਦਿੱਤਾ ਫੋਨ ਬਾਈ?
ਬਾਈ ਇੱਥੇ ਨਾ ਮੁੰਡਾ ਉਹ ਬਾਜੀਗਰ ਵਾਲੇ ਹਾਂ, ਹਾਂਜੀ, ਧੰਨਵਾਦ।
ਅੱਛਾ ਅੱਛਾ, ਉਹਨਾਂ ਨੇ ਦਿੱਤਾ। ਚਲੋ ਬਾਈ, ਦਿਓ ਵਿਦਿਆ ਦਿਓ ਪਿਆਰ, ਧੀਆਂ ਨਾਲ ਹੈ ਸੰਸਾਰ। ਵਾਕਈ ਸਹੀ ਗੱਲ ਹੈ ਜੀ। ਮਾਂ ਧੀ ਬਹੁਤ ਵੱਡੇ ਵੱਡੇ ਰੂਪ ਨੇ ਔਰਤ ਦੇ। ਕਿਤਾਬਾਂ ਨਾਲ ਪਿਆਰ ਦੇਵੇ ਜੀਵਨ ਨੂੰ ਸ਼ਿੰਗਾਰ। ਵਾਹ ਜੀ ਵਾਹ। ਬਾਕੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਅੱਜ ਦੀ video ਦੀ ਸ਼ੁਰੂਆਤ ਕਰਦੇ ਆਪਾਂ ਲਾਸਟ ਵਾਲੇ ਵਿਚਾਰ ਨਾਲ। ਸਿੱਖਿਆ ਤੋਂ ਨਾ ਕਰੋ ਇਨਕਾਰ, ਨਹੀਂ ਤਾਂ ਜੀਵਨ ਹੈ ਬੇਕਾਰ। ਵਾਹ ਜੀ ਵਾਹ। ਇਕੱਲੀ ਸਿੱਖਿਆ ਹੀ ਹੁੰਦੀ ਹੈ ਜਿਹੜੀ ਇਨਸਾਨ ਦੇ ਨਾਲ ਸਾਰੀ ਜ਼ਿੰਦਗੀ ਰਹਿੰਦੀ ਹੈ, ਹੋਰ ਕੁਛ ਰਵੇ ਭਾਵੇਂ ਨਾ। ਤਾਂ ਕਰਕੇ ਦੱਬ ਕੇ ਪੜ੍ਹੋ ਤੇ ਇਹਦੀ ਜਿਹੜੀ ਅਹਿਮੀਅਤ ਹੈ ਉਹ ਬੰਦੇ ਨੂੰ ਉਦੋਂ ਪਤਾ ਲੱਗਦੀ ਹੈ ਜਦੋਂ ਹੱਥੋਂ ਸਾਰਾ ਕੁਛ ਲੰਘ ਜਾਂਦਾ ਹੈ। ਤਾਂ ਕਰਕੇ ਪੜ੍ਹੋ ਲਿਖੋ ਤੇ ਆਪਦਾ, ਆਪਦੇ ਮਾਂ ਪਿਓ ਦਾ, ਆਪਦੇ ਪਿੰਡ ਦਾ, ਆਪਦੀ ਸਟੇਟ ਦਾ, ਆਪਦੇ ਦੇਸ਼ ਦਾ ਨਾਂ ਉੱਚਾ ਕਰੋ। ਬਾਕੀ ਚੱਲਦੇ ਆਪਾਂ ਛੱਪੜ ਕਣੀ। ਅੱਜ ਉੱਥੇ ਅੱਗ ਉੱਗ ਲਾਈ ਜਾਂਦੇ ਸੀ, ਵੇਹਣੇ ਆ ਉਹਨਾਂ ਨੇ ਕਿੰਨਾ ਕੰਮ ਨਿਬੇੜਤਾ ਤੇ ਉਹਨਾਂ ਨਾਲ ਵੀ ਕਰਦੇ ਹਾਂ ਗੱਲਾਂ ਬਾਤਾਂ, ਨਾਲੇ ਵੇਹਣੇ ਆ ਜਿਹੜਾ ਛੱਪੜ ਦੀ ਸਫਾਈ ਕਦੋਂ ਤੱਕ ਹੋ ਜੂਗੀ, ਫਿਰ ਜਲਦੀ ਕੋਈ ਚੰਗੀ ਖਬਰ ਸੁਣਨ ਨੂੰ ਮਿਲੇ, ਉਮੀਦ ਹੈ। ਤੇ ਆਜੋ ਵੱਧਦੇ ਆਪਾਂ ਅੱਜ ਦੀ video ਵੱਲ। ਕੀ ਹਾਲ ਆ ਜੀ?
ਵਧੀਆ ਮਾਨ ਸਾਹਿਬ।
ਤਕੜੇ ਹੋ?
ਵਧੀਆ ਜੀ।
ਲਾ ਦੀ ਅੱਗ?
ਹਾਂਜੀ ਹਾਂਜੀ ਲਾਤੀ।
ਹੋਰ ਆਹ ਪੱਟੀ ਬੈਠੇ ਹੋ ਕਿ ਪੈਪ?
ਇਹ ਪਾਈਪ ਇਧਰੋਂ ਤੇ ਇਹਦੇ ਚ ਪਾਉਣੀ ਹੈ ਜੀ।
ਆ ਇਧਰੋਂ ਪਾਣੀ ਦਾ।
ਅੱਛਾ, ਚਲਾਉਣੀਆਂ ਮੋਟਰਾਂ ਮੋਟਰਾਂ ਪਰ।
ਹਾਂਜੀ, ਮੋਟਰ ਚਲਾਉਣੀ ਹੈ ਜੀ। ਪਾਣੀ ਇਹਦਾ ਵੀ ਬਹੁਤ ਥੱਲੇ ਜਾ ਵੜਿਆ ਜੀ।
ਹੋਰ ਵਧੀਆ ਹੈ? ਹਾਂ,
ਕੱਢਤਾ ਅੱਜ ਪਾਣੀ ਇਹਦਾ ਸਾਰਾ ਛੱਪੜ ਦਾ।
ਕੱਲ ਕਰੀ ਜਾਂਦਾ ਸੀ ਸਫਾਈ।
ਹੂੰ, ਵਧੀਆ ਜੀ।
ਹੋਰ ਵਧੀਆ? ਨਾਲੇ ਆ ਖੂਹ ਜਿਹਾ ਨਿਕਲਿਆ, ਉਹ ਵਧੀਆ ਨਿਕਲਿਆ ਹੈ ਨਾ। ਅੱਛਾ, ਇੱਧਰ ਵੀ ਅੱਗ ਲਾਤੀ।
ਹਾਂਜੀ ਹਾਂਜੀ, ਇੱਧਰ ਵੀ ਸਾਰੇ ਹੀ। ਹੁਣ ਕੱਲ ਨੂੰ ਜਿਹੜਾ ਆ ਰਹਿ ਗਿਆ ਇਹਨੂੰ ਵੀ ਕਰ ਦੇਣਾ ਜੀ।
ਨਹੀਂ ਵਧੀਆ ਕਰਿਆ। ਨਹੀਂ ਨਹੀਂ ਬਹੁਤ ਵਧੀਆ ਯਾਰ, ਚੱਕ ਦੇ ਫੱਟੇ।
ਹਾਂਜੀ, ਆ ਤਾਰਾਂ ਸੀ ਇਹ ਤਾਂ ਕਰਕੇ ਨਹੀਂ ਉਹ ਕੀਤਾ ਹੈਗਾ।
ਹਾਂ, ਹੋਰ ਵਧੀਆ?
ਹੁਣ ਕੱਲ ਨੂੰ ਤਾਰਾਂ ਪਾਸੇ ਕਰਕੇ ਤੇ ਬਸ।
ਚਲੋ, ਹੋਰ ਘਰੇ ਠੀਕ ਹੈ ਸਾਰੇ?
ਵਧੀਆ ਵਧੀਆ ਜੀ, ਵਧੀਆ ਮਾਨ ਸਾਹਿਬ।
ਪੁਰਾਣਾ ਕਬੱਡੀ ਖਿਡਾਰੀ ਆ, ਬਹੁਤ ਤਕੜਾ। ਸਾਡੇ ਲੰਬੀ ਹਲਕੇ 'ਚ ਪੁੱਛੋ, ਟੇਕ ਖਵਾਉਂਦਾ ਇੱਕ ਇੱਕ ਨਹੀਂ। ਟਾਈਮ ਟਾਈਮ ਦੀ ਗੱਲ ਹੈ। ਹਜੇ ਵੀ ਪੂਰਾ ਫਿੱਟ ਪਿਆ ਯਾਰ। ਦਿਖਾਉਣੇ ਤੁਹਾਨੂੰ ਦੋਸਤੋ ਖੂਹ। ਹੁਣ ਤਾਂ ਦੇਖਣ ਲੱਗ ਗਿਆ, ਪਹਿਲਾਂ ਦੀਂਹਦਾ ਨਹੀਂ ਸੀ। ਆਹ ਹੈ ਖੂਹ। ਜੇ ਇਹਨੂੰ ਮਤਲਬ ਸੰਭਾਲਿਆ ਜਾਵੇ ਤਾਂ ਬਹੁਤ ਵਧੀਆ ਯਾਦਗਾਰੀ ਚੀਜ਼ ਹੈ ਇਹ। ਤੇ ਪਤਾ ਨਹੀਂ ਕਿੰਨਾ ਕੁ ਪੁਰਾਣਾ ਹੋਊਗਾ, ਸਾਡੀ ਸੁਰਤ ਤੋਂ ਤਾਂ ਪਹਿਲਾਂ ਦੇ ਆ ਇਹ। ਇਹ ਰੰਗ ਰੂੰਗ ਕਰਕੇ ਵਧੀਆ ਪਲਾਸਟਰ ਪਲੂਸਟਰ ਕਰਕੇ ਕਰਿਆ ਵਾ ਨਾ ਸੈੱਟ। ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਖੂਹ ਪਿੰਡਾਂ 'ਚ ਰਹੇ ਨਹੀਂ, ਤੇ ਸਭ ਤੋਂ ਜੇ ਪੁਰਾਣੀ ਚੀਜ਼ ਵੇਖੀਏ ਪਿੰਡਾਂ ਦੀ ਖੂਹ ਹੀ ਹੁੰਦੇ ਸੀ। ਬਾਕੀ ਹੁਣ ਇਹ 'ਚ ਪਾਣੀ ਮਤਲਬ ਕੱਢਣ ਲੱਗ ਗਏ ਆ, ਤੇ ਪਰਮਾਤਮਾ ਮਿਹਰ ਕਰੇ ਜਲਦੀ ਤੁਹਾਨੂੰ ਇੱਥੇ ਇੱਕ ਵਧੀਆ ਚੀਜ਼ ਦੇਖਣ ਨੂੰ ਮਿਲੂਗੀ। ਲੱਗੇ ਪਏ ਵਿਚਾਰੇ, ਵੈਰੀ ਗੁੱਡ। ਇੱਧਰ ਵੀ ਲਾਤੀ ਅੱਗ। ਹੋ ਸਰਪੰਚ ਵਧੀਆ? ਮੈਂ ਕਿਹਾ ਇਕੱਲੀ ਸਫਾਈ ਕਰਨੀ ਹੈ ਕਿ ਗਾਂਹ ਵੀ ਕੁਛ ਆਇਆ ਆਰਡਰ ਕੋਈ?
ਕੋਈ ਕਿਹੜਾ ਸਫਾਈ ਕਰਨੀ ਹੈ ਜੀ।
ਹੋ ਸਰਪੰਚ ਸਾਹਿਬ ਘਰੇ ਠੀਕ ਹੈ ਸਾਰੇ?
ਠੀਕ ਠਾਕ ਜੀ। ਹਾਂਜੀ, ਵਧੀਆ ਜੀ।
ਇਹ ਹੈ ਜੀ ਸਾਡੇ ਪਿੰਡ ਦੇ ਸਰਪੰਚ, ਮਿਲੋ ਤੁਸੀਂ। ਵੈਸੇ ਵੀਡੀਓ ਵੇਖ ਹੀ ਲਿਆ ਹੋਣਾ। ਮੇਵਾ ਸਰਪੰਚ ਪਿੰਡ ਆਦਨੀਆਂ, ਪੜ੍ਹਿਆ ਲਿਖਿਆ ਨੌਜਵਾਨ ਬੰਦਾ। ਹੋਰ ਚੜ੍ਹਦੀ ਕਲਾ?
ਹਾਂਜੀ, ਓਕੇ ਜੀ। ਛੱਪੜਾਂ ਦਾ ਪਾਣੀ ਸੁਕਾ ਰਹੇ ਹਾਂ।
ਹਾਂ, ਨਹੀਂ ਬਹੁਤ ਜ਼ਰੂਰੀ ਹੈ ਜੀ, ਬਿਮਾਰੀਆਂ ਦਾ ਘਰ ਹੈ, ਮੱਛਰ ਬਹੁਤ ਹੁੰਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਬਹੁਤ ਜ਼ਿਆਦਾ।
ਮੱਛਰ ਬਹੁਤ ਜ਼ਿਆਦੇ।
ਹੋਰ ਬਾਬਾ?
ਠੀਕ ਹੈ ਜੀ, ਵਧੀਆ।
ਹੋਰ ਤਕੜੇ ਹੋ ਜੀ? ਇੱਧਰ ਸ਼ਾਇਦਰ ਲਾਤੀ ਅੱਗ, ਵਧੀਆ ਕਰਿਆ ਉਹਦਾ।
ਹਾਂ ਹਾਂ
ਇਹਦਾ ਆਪਾਂ ਕੱਲ ਵੀ ਗੱਲ ਕਰੀ ਜਾਂਦੇ, ਜਾਨਵਰਾਂ ਦਾ ਘਰ ਹੀ ਸੀ।
ਹਾਂ ਹਾਂ ਹਾਂ, ਤਾਂ ਹੁਣ ਤਾਂ ਚੱਲ ਪਿਆ ਪਾਣੀ।
ਹਾਂ, ਨਹੀਂ ਵਧੀਆ ਯਾਰ, ਮਿਹਨਤ ਤਾਂ ਲੱਗਦੀ ਹੈ ਇਹ ਗਰਮੀ ਬਹੁਤ ਆ ਬਈ।
ਪਰ ਐ ਮਿਹਨਤ, ਹਾਂ ਮਿਹਨਤ ਤਾਂ ਕਰਨੀ ਪੈਂਦੀ ਹੈ, ਗਰਮੀ ਬਹੁਤ ਜ਼ਿਆਦਾ ਹੈ
ਚਲੋ ਜਲਦੀ ਤੁਹਾਨੂੰ ਇੱਥੇ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੂਗੀ।
ਜੀ। ਆ
ਤੁਸੀਂ ਵੇਖ ਲਓ, ਕੱਲ ਆਪਾਂ ਇੱਧਰ ਦੇ ਲੰਘੇ ਸੀ, ਕੁਛ ਨਹੀਂ ਦੀਂਦਾ ਸੀ। ਅੱਜ ਵੇਖੋ ਤੁਸੀਂ, ਇਹਦਾ ਹੱਲ ਵੀ ਆਈ ਸੀ, ਲੱਗ ਗਈ।
ਪਿੰਡ ਸਹਿਣੇ ਕਿਹੜੇ ਤੋਂ ਮੁੰਡਾ ਸੰਦੀਪ ਆ, ਉਸਦਾ ਮੋਬਾਈਲ ਡਿੱਗ ਪਿਆ ਹੈ। ਭਾਈ ਸੰਦੀਪ ਭਾਈ ਡੈਂਪੀ ਘੋਂ ਰੇਹ ਚੱਕਦੇ ਸਨ, ਇੱਥੋਂ ਰੇਹ ਚੱਕਦੇ ਸਨ, ਉਸਦਾ ਮੋਬਾਈਲ ਡਿੱਗ ਪਿਆ ਹੈ।
ਮੋਬਾਈਲ ਡਿੱਗ ਪਿਆ ਬਾਈ।
ਜੇ ਕਿਸੇ ਨੇ ਚੱਕਿਆ ਹੈ, ਵੇਖਿਆ ਹੈ, ਭਾਈ ਉਸ ਨੂੰ ਦੇ ਦੇਣਾ,
ਬਾਈ ਸਹਿਣੇ ਖੇਡ ਤੋਂ ਸੰਦੀਪ ਦਾ
ਗਰੀਬ ਬੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੋਬਾਈਲ ਡਿੱਗਿਆ, ਜੇ ਕਿਸੇ ਨੇ ਦੇਖਿਆ ਤਾਂ ਵਿਚਾਰੇ ਨੂੰ ਮੋੜ ਦਿਓ ਯਾਰ, ਨਹੀਂ ਗੁਰੂ ਘਰੇ ਫੜਾ ਦਿਓ ਤਾਂ ਜੋ ਤੱਕ ਪਹੁੰਚਦਾ ਹੋ ਸਕੇ। ਵਿਚਾਰੇ ਨੇ ਪਤਾ ਨਹੀਂ ਕਿਵੇਂ ਲਿਆ ਹੋਣਾ। ਇੰਨਾ ਕੰਮ ਤਾਂ ਕਰੋ। ਇੱਧਰ ਫਿਰਦੇ ਮਾਨ ਵਰਗੇ। ਮਾਨ ਕੀ ਹਾਲ ਹੈ? ਕਰ ਤਾਂ ਜਾ।
ਬਾਈ ਬਾਈ ਵਧੀਆ ਵਧੀਆ ਬਾਈ।
ਹੋਰ ਫਿਰ ਤਕੜਾ?
ਹਾਂ ਬਾਈ, ਵਧੀਆ ਬਾਈ।
ਹੋਰ ਫਿਰ ਕੀ ਕਰਦੇ ਫਿਰਦੇ ਹੋ?
ਉਸ ਨੇ ਸਬਜ਼ੀ ਲੈਣ ਆਏ ਸੀ।
ਤੂੰ ਨਾ ਐਂ ਦੱਸ ਫਿਰ, ਰਾਤ ਫਿਰ ਕਿਹੜੀ ਜਿੱਤ ਗਈ?
ਬਈ ਮੁੰਬਈ।
ਮੁੰਬਈ।
ਹਾਂ।
ਤੇ ਹੁਣ ਆਪਣਾ ਮੈਚ ਕਿਹਦੇ ਨਾਲ ਹੋਊਗਾ?
ਆਪਣਾ ਹੋਊਗਾ ਮੁੰਬਈ ਨਾਲ।
ਤੇ ਕੀ ਲੱਗਦਾ ਮੁੰਬਈ ਜਿੱਤੂਗੀ ਪੰਜਾਬ?
ਪੰਜਾਬ ਹੀ ਆਪਣੀ ਤਾਂ।
ਪੰਜਾਬ ਜਿੱਤੂਗੀ?
ਸਪੋਰਟ ਆਪਣੀ ਪੰਜਾਬ ਨੂੰ ਹੀ ਹੈ।
ਬਸ ਠੀਕ ਹੈ, ਠੀਕ ਹੈ। ਹੋਰ ਮੈਚ ਮੁਚ ਕਿੱਥੇ ਆ ਪਤਾ, ਕਿਹੜਾ ਸਟੇਡੀਅਮ 'ਚ ਹੈ?
ਵਧੀਆ ਬਈ। ਉਹ ਅਹਿਮਦਾਬਾਦ।
ਅਹਿਮਦਾਬਾਦ। ਚੱਲ ਠੀਕ ਹੈ। ਗਿੱਲ ਗਿੱਲਰ ਕੇ ਬਾਹਰ ਹੈ?
ਹਾਂ, ਗਿੱਲ ਵਰਗੇ ਮੈਨੂੰ ਲੱਗਦਾ ਹੈਗੇ ਤੀਜੇ ਚੌਥੇ ਤੇ ਹੈ।
ਅੱਛਾ, ਤੀਜੇ ਚੌਥੇ ਤੇ ਉਹਨਾਂ ਦਾ ਹੋਣਗੇ ਮੈਚ ਅੱਜ ਤਾਂ। ਦੇਖ ਲਓ ਵੀ ਤੁਹਾਡੇ ਜਵਾਕਾਂ ਨੂੰ ਸਾਰਾ ਪਤਾ ਹੈ।
ਅੱਜ ਨਹੀਂ ਹੈਗਾ, ਅੱਜ ਨਹੀਂ, ਕੱਲ੍ਹ ਨੂੰ ਹੈ।
ਅੱਛਾ, ਅੱਜ ਕਿਹਦਾ ਕਿਹਦਾ ਹੈ?
ਅੱਜ ਹੈ ਨਹੀਂ ਕਿਸੇ ਦਾ ਵੀ।
ਕਿਸੇ ਦਾ ਹੀ ਨਹੀਂ। ਤੇ ਕੱਲ ਨੂੰ ਕਿਹਦਾ ਹੈ?
ਕੱਲ੍ਹ ਨੂੰ ਆਪਣੇ ਪੰਜਾਬ ਦਾ ਤੇ ਮੁੰਬਈ ਦਾ।
ਅੱਛਾ, ਕੱਲ ਨੂੰ ਆਪਣਾ ਹੀ ਹੈ। ਚੱਲ ਫਿਰ ਹੋਰ ਠੀਕ ਹੈ। ਛੁੱਟੀਆਂ ਹੋ ਗਈਆਂ?
ਵਧੀਆ ਜੀ। ਹਾਂਜੀ ਬਈ।
ਅੱਜ ਸਟਾਰਟ ਹੈ?
ਨਹੀਂ ਨਹੀਂ, ਸਾਡੇ ਅ, ਸਾਡੀ ਤਾਂ ਜੋ ਸਾਡੇ ਪੇਪਰ ਖਤਮ ਹੋ ਗਏ ਸੀ ਉਹਦੀ।
ਅੱਛਾ, ਨਾਲ ਦੀ ਨਾਲ ਚੱਲ ਪਿਆ ਕੰਮ। ਚੱਲ ਫਿਰ ਕਰੋ ਇੰਜੋਏ, ਹੌਲੀ ਜਾਇਓ।
ਹੌਲੀ ਬਈ।
ਵਾਕਈ ਵੀ ਜਵਾਕਾਂ ਦੇ ਦਿਮਾਗ ਬਹੁਤ ਤੇਜ਼ ਹੈ। ਕੱਲੀ ਕੱਲੀ ਚੀਜ਼ ਦਾ ਪਤਾ, ਵੇਖ ਲਓ ਕਿੰਨੇ ਸਕੋਰ ਹੈ, ਕਿਹੜੀ ਟੀਮ ਕਿਵੇਂ ਹੈ, ਸਭ ਕੁਝ ਪਤਾ ਇਹਨਾਂ ਨੂੰ। ਇਹ ਤਾਂ ਟੀਮਾਂ ਬਣਾ ਬਣਾ ਕੇ ਖੇਡਦੇ ਹੁੰਦੇ ਆ। ਬਾਈ ਦਾ ਸਿਮ ਫੋਨ ਤੇ ਆ ਗਿਆ ਨਾ ਬਾਈ?
ਹਾਂਜੀ ਬਾਈ ਜੀ।
ਤੇ ਤੁਹਾਡਾ ਨਾਂ ਸੰਦੀਪ ਹੈ?
ਹਾਂਜੀ ਹਾਂਜੀ।
ਚਲੋ, ਕਿਹਨੇ ਦਿੱਤਾ ਫੋਨ ਬਾਈ?
ਬਾਈ ਇੱਥੇ ਨਾ ਮੁੰਡਾ ਉਹ ਬਾਜੀਗਰਾਂ ਦਾ ਗੰਡੇ।
ਅੱਛਾ ਅੱਛਾ, ਉਹਨਾਂ ਨੇ ਦਿੱਤਾ।
ਹਾਂ ਹਾਂਜੀ।
ਚਲੋ ਬਾਈ, ਵਧਾਈਆਂ ਤੈਨੂੰ ਬਹੁਤ ਬਹੁਤ।
ਧੰਨਵਾਦ ਜੀ। ਹਾਂਜੀ ਹਾਂਜੀ, ਮਾਲਕ ਸਾਹਿਬ।
ਚੰਗੇ ਬੰਦੇ ਹੈਗੇ ਆ ਵੀ ਦੁਨੀਆ ਤੇ।
ਹਾਂਜੀ ਹਾਂਜੀ, ਹਾਂ, ਇਹ ਤਾਂ ਗੱਲ ਸਹੀ ਹੈ ਜੀ, ਚੰਗੇ ਬੰਦੇ ਹੈਗੇ।
ਵੇਖੋ ਬੰਦੇ ਦੀ ਖੁਸ਼ੀ ਮੂੰਹ ਤੇ ਯਾਰ।
ਹਾਂਜੀ ਹਾਂਜੀ, ਹਾਂ, ਧੰਨਵਾਦ ਬਾਈ ਜੀ।
ਓਕੇ ਜੀ। ਬੱਦਲਬਾਈ ਹੋ ਗਈ ਹੈ ਪੂਰੀ ਜੀ, ਤੇ ਸੰਗਰੀ ਕਣੀਆਂ ਦੇ ਮੀਂਹ ਪੈਣ ਲੱਗ ਗਿਆ, ਤੇ ਆਪਣੇ ਵੀ ਕਿਸੇ ਵੀ ਵਕਤ ਆ ਸਕਦਾ। ਸਮਾਂ ਹਜੇ ਚਾਰ ਕੁ ਵਜੇ, ਤੁਸੀਂ ਵੇਖ ਸਕਦੇ ਹੋ। ਹਵਾ ਚੱਲ ਪਈ, ਰੇਤਾ ਉੱਡ ਰਿਹਾ ਤੇ ਬੱਦਲਬਾਈ ਵੀ ਹੋ ਰਹੀ ਹੈ, ਤੁਹਾਡੇ ਸਾਹਮਣੇ ਹੈ। ਬਾਕੀ ਅੱਜ ਨਾ ਤੁਹਾਨੂੰ ਜਮਾਂ ਲਾਸਟ ਤੇ ਬਲੌਗ ਦੇ ਸਾਡੇ ਪਿੰਡ ਦੀ ਖੂਬਸੂਰਤੀ ਦਿਖਾਉਣੀ ਹੈ, ਸਾਇਲੈਂਟ ਖੂਬਸੂਰਤੀ। ਫਿਰ ਤੁਸੀਂ ਵੇਖਿਓ ਕਿੰਨਾ ਸੋਹਣਾ ਲੱਗਦਾ ਪਿੰਡ। ਵੈਸੇ ਤਾਂ ਪੰਜਾਬ ਦੇ ਸਾਰੇ ਪਿੰਡ ਹੀ ਸੋਹਣੇ ਆ, ਪਰ ਹਰ ਇੱਕ ਨੂੰ ਆਪਦਾ ਜਿੱਥੇ ਬਚਪਨ ਬੀਤਿਆ ਹੋਵੇ ਉਹ ਪਿੰਡ ਸੋਹਣਾ ਲੱਗਦਾ ਹੀ ਲੱਗਦਾ। ਬਸ ਇਸ ਤੋਂ ਬਾਅਦ ਉਹੀ ਵੀਡੀਓ ਚਲਾਉਣ ਲੱਗੇ ਆਪਾਂ, ਧਿਆਨ ਨਾਲ ਵੇਖਿਓ। ਬਾਕੀ ਉਹ ਕੰਮ ਬਹੁਤ ਵਧੀਆ ਹੋ ਗਿਆ, ਵਿਚਾਰੇ ਦਾ ਮੋਬਾਈਲ ਤੇ ਆ ਗਿਆ। ਨਹੀਂ ਅੱਜ ਕੱਲ੍ਹ ਕੌਣ ਦਿੰਦਾ ਬਈ, ਅਗਲਾ ਕਹਿੰਦਾ ਚੱਕੋ ਤੇ ਵੇਚੋ। ਹਜੇ ਵੀ ਇਨਸਾਨੀਅਤ ਜਿੰਦਾ, ਚੰਗੇ ਲੋਕ ਹੈਗੇ ਆ। ਬਹੁਤ ਬਹੁਤ ਧੰਨਵਾਦ ਮੈਂ ਵੀ ਉਹ ਬੰਦੇ ਦਾ ਕਰਦਾ, ਉਹ ਵਿਚਾਰਾ ਸਹਿਣੇ ਖੇੜੇ ਤੋਂ ਸੀਗਾ, ਉਹ ਵਿਚਾਰਾ ਮਿਹਨਤੀ ਬੰਦਾ ਜਿਹਦਾ ਫੋਨ ਗਵਾਚਿਆ ਸੀਗਾ, ਤੇ ਪਰਮਾਤਮਾ ਕਰਕੇ ਵਧੀਆ ਹੋ ਗਿਆ, ਇੱਥੇ ਆ ਗਿਆ ਵਿਚਾਰੇ ਦਾ। ਪਤਾ ਨਹੀਂ ਵਿਚਾਰੇ ਨੇ ਕਿਵੇਂ ਲਿਆ ਹੋਣਾ, ਕਿਸ ਤਰ੍ਹਾਂ ਤੇ ਲਿਆ ਸੀ, ਕਿਵੇਂ ਸੀਗਾ। ਸ਼ੁਕਰ ਆ ਪਰਮਾਤਮਾ ਦਾ। ਤੇ ਸਾਡੇ ਪਿੰਡ ਦੇ ਬੰਦੇ ਨੇ ਮੋੜਿਆ, ਤੇ ਉਹਦਾ ਵੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਉਹਨੂੰ ਵੀ ਤੰਦਰੁਸਤੀ ਬਖਸ਼ੇ। ਤੇ ਕਿਉਂਕਿ ਐਂ ਜੇ ਬੰਦਾ ਕਿਸੇ ਨੂੰ ਕੋਈ ਚੰਗਾ ਕੰਮ ਕਰਦਾ ਵੇਂਹਦਾ ਨਾ, ਤਾਂ ਫਿਰ ਉਹਦਾ ਵੀ ਜੀਅ ਕਰਦਾ ਯਾਰ ਕੱਲ੍ਹ ਨੂੰ ਮੈਂ ਵੀ ਸ਼ਾਬਾਸ਼ ਲਵਾਂ, ਮੈਂ ਵੀ ਕੋਈ ਚੰਗਾ ਕੰਮ ਕਰਾਂ। ਬਾਕੀ ਆ ਜਾਓ, ਵੱਧਦੇ ਹਾਂ ਆਪਾਂ ਹੁਣ ਪਿੰਡ ਦੀ ਖੂਬਸੂਰਤੀ ਵੱਲ।
ਕਿੱਧਰ ਜਾਏ ਜੀ?
ਫਰੀਦਕੋਟ।